ਪਿਛਲੇ ਸੂਏ ਦੇ ਵਿੱਚ ਜਿਹੜਾ ਪਸ਼ੂ ਪੰਦਰਾਂ ਸੋਲਾਂ ਲੀਟਰ ਦੁੱਧ ਦਿੰਦਾ ਸੀ, ਇਸ ਵਾਰ ਉਹ ਅੱਠ ਨੌ ਲੀਟਰ ਤੋਂ ਨਹੀਂ ਵੱਧ ਰਿਹਾ। ਜਿਵੇਂ ਜਿਵੇਂ ਉਹਦਾ ਆਪਾਂ ਇਲਾਜ ਕਰਦੇ ਹਾਂ, ਪਸ਼ੂ ਹੋਰ ਵੀ ਦੁੱਧ ਘਟੀ ਜਾਂਦਾ। ਕਈ ਵਾਰੀ ਪਸ਼ੂ ਪਾਲਕ ਅੱਕ ਕੇ ਪਸ਼ੂ ਨੂੰ ਘੱਟ ਰੇਟ 'ਤੇ ਵੇਚ ਵੀ ਦਿੰਦਾ। ਇਹਦਾ ਕੀ ਕਾਰਨ ਹੋ ਸਕਦਾ, ਕਿਉਂ ਪਸ਼ੂ ਪੂਰਾ ਦੁੱਧ ਨਹੀਂ ਦਿੰਦਾ? ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਇਹ ਗੱਲ ਡਿਸਕਸ ਕਰਾਂਗੇ, ਕਿਉਂ ਪਸ਼ੂ ਪੂਰਾ ਦੁੱਧ ਨਹੀਂ ਦਿੰਦੇ। ਇੱਕ ਘਰੇਲੂ ਟੋਟਕਾ ਵਰਤ ਕੇ ਪਸ਼ੂ ਤੋਂ ਪੂਰਾ ਦੁੱਧ ਕਿਵੇਂ ਲਿਆ ਜਾ ਸਕਦਾ ਹੈ, ਉਹ ਘਰੇਲੂ ਟੋਟਕਾ ਕੀ ਹੈ, ਕਿਸ ਤਰ੍ਹਾਂ ਵਰਤਣਾ ਹੈ, ਕਿਹੜੀਆਂ ਕਿਹੜੀਆਂ ਚੀਜ਼ਾਂ ਉਹਦੇ ਵਿੱਚ ਕੰਮ ਆਉਂਦੀਆਂ ਨੇ, ਇਹ ਸਾਰੀ ਗੱਲਬਾਤ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਡਿਸਕਸ ਕਰਾਂਗੇ। ਜੇ ਪਹਿਲੀ ਵਾਰੀ ਚੈਨਲ 'ਤੇ ਆਏ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਖੇਤੀ ਅਤੇ ਪਸ਼ੂ ਪਾਲਣ ਸੰਬੰਧੀ ਜੋ ਵੀ ਵੀਡੀਓ ਅਪਲੋਡ ਕਰੀਏ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ, ਵੀਡੀਓ ਸਮੇਂ ਸਿਰ ਤੁਹਾਨੂੰ ਮਿਲ ਸਕੇ। ਵੀਡੀਓ ਨੂੰ ਲਾਈਕ ਅਤੇ ਹੋਰ ਯਾਰ ਦੋਸਤਾਂ ਦੇ ਨਾਲ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਦੇ ਨਾਲ ਸਾਂਝੀ ਹੋ ਸਕੇ। ਪਸ਼ੂ ਪੂਰਾ ਦੁੱਧ ਕਿਉਂ ਨਹੀਂ ਦਿੰਦਾ? ਇਹਦਾ ਕੋਈ ਨਾ ਕੋਈ ਤਾਂ ਕਾਰਨ ਹੁੰਦਾ, ਐਵੇਂ ਪਸ਼ੂ ਦੁੱਧ ਨਹੀਂ ਘਟਦਾ। ਇਹ ਇੱਕ ਆਮ ਹੀ ਧਾਰਨਾ ਬਣਾਈ ਹੋਈ ਆ ਆਪਣੇ, ਪਸ਼ੂ ਇੱਕ ਸੂਏ ਵੱਧ ਦੁੱਧ ਦਿੰਦਾ, ਦੂਏ ਸੂਏ ਘੱਟ ਦਿੰਦਾ, ਪਰ ਇਹ ਗੱਲ ਸਹੀ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਜਿਹੜਾ ਵਧੀਆ ਨਸਲ ਵਾਲਾ ਪਸ਼ੂ ਹੈ, ਚੰਗਾ ਦੁੱਧ ਦੇਣ ਵਾਲਾ ਪਸ਼ੂ ਹੈ, ਉਹ ਹਰ ਹਰੇਕ ਸੂਏ ਪੂਰਾ ਦੁੱਧ ਦਿੰਦਾ। ਜੇਕਰ ਪਸ਼ੂ ਨੂੰ ਠੀਕ ਠਾਕ ਜਿਹੜੀ ਖੁਰਾਕ ਦਿੱਤੀ ਜਾਵੇ, ਸੂਣ ਤੋਂ ਦੋ ਤਿੰਨ ਮਹੀਨੇ ਪਹਿਲਾਂ ਜਿਹੜੀ ਚੰਗੀ ਤਰ੍ਹਾਂ ਉਹਦੀ ਦੇਖਭਾਲ ਕੀਤੀ ਜਾਵੇ, ਜ਼ਰੂਰੀ ਤੱਤ ਨੇ ਜਿਹੜੇ ਪਸ਼ੂ ਨੂੰ ਸਮੇਂ ਸਿਰ ਦਿੱਤੇ ਜਾਣ, ਤਾਂ ਪਸ਼ੂ ਹਰ ਸੂਏ ਪੂਰਾ ਦੁੱਧ ਦਿੰਦਾ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਪਸ਼ੂ ਇੱਕ ਸੂਏ ਘੱਟ ਦਿੰਦਾ ਜਾਂ ਦੂਏ ਸੂਏ ਜਿਹੜਾ ਦੁੱਧ ਪੂਰਾ ਦਿੰਦਾ। ਚਲੋ ਇਹ ਤਾਂ ਅਲੱਗ ਗੱਲ ਹੋ ਗਈ। ਪਸ਼ੂ ਪੂਰਾ ਦੁੱਧ ਦਿੰਦਾ ਕਿਉਂ ਨਹੀਂ, ਇਸ ਦੇ ਕਈ ਕਾਰਨ ਹੋ ਸਕਦੇ ਨੇ। ਕਈ ਵਾਰੀ ਹੁੰਦਾ ਕੀ ਹੈ ਕਿ ਵੱਧ ਦੁੱਧ ਦੇਣ ਵਾਲੇ ਪਸ਼ੂ ਨੂੰ ਸੂਣ ਤੋਂ ਪਹਿਲਾਂ ਆਪਾਂ ਦੋ ਢਾਈ ਮਹੀਨੇ ਛੱਡਣਾ ਹੁੰਦਾ, ਉਹਨੂੰ ਚੰਗੀ ਖਾਦ ਖੁਰਾਕ ਦੀ ਲੋੜ ਹੁੰਦੀ ਹੈ, ਜਿਹਦੇ ਵਿੱਚ ਪੂਰੀ ਤਰ੍ਹਾਂ ਦੇ ਖੁਰਾਕੀ ਤੱਤ ਹੋਣ, ਵਧੀਆ ਕਿਸਮ ਦਾ ਮਿਨਰਲ ਮਿਕਸਚਰ ਅਤੇ ਵਿਟਾਮਿਨ ਵਗੈਰਾ ਸਾਰੇ ਪੂਰੀ ਮਾਤਰਾ 'ਚ ਹੋਣੇ ਚਾਹੀਦੇ ਨੇ। ਪਰ ਆਪਾਂ ਤੋਂ ਕਿਸੇ ਤਰ੍ਹਾਂ ਇਹਦੇ ਵਿੱਚ ਅਣਗਹਿਲੀ ਹੋ ਜਾਂਦੀ ਹੈ, ਪੂਰੀ ਸੰਤੁਲਿਤ ਖੁਰਾਕ ਆਪਾਂ ਪਸ਼ੂ ਨੂੰ ਨਹੀਂ ਦੇ ਪਾਉਂਦੇ, ਇਸ ਲਈ ਪਸ਼ੂ ਫਿਰ ਪਿਛਲੇ ਸੂਏ ਦੇ ਵਾਂਗ ਪੂਰਾ ਦੁੱਧ ਨਹੀਂ ਦੇ ਸਕਦੇ ਅਤੇ ਦੁੱਧ ਘਟਣ ਦੀ ਪ੍ਰੋਬਲਮ ਆ ਜਾਂਦੀ ਹੈ। ਇਸ ਦਾ ਇੱਕ ਕਾਰਨ ਇਹ ਵੀ ਹੋ ਸਕਦਾ, ਕਈ ਵਾਰੀ ਪਸ਼ੂ ਦੀ ਬੱਚੇਦਾਨੀ ਦੇ ਅੰਦਰ ਸੂਣ ਵੇਲੇ ਜੇਰ ਰਹਿ ਜਾਂਦੀ ਹੈ, ਪਸ਼ੂ ਦੀ ਬੱਚੇਦਾਨੀ ਅੰਦਰ ਇਨਫੈਕਸ਼ਨ ਹੋ ਜਾਂਦੀ ਆ। ਇਨਫੈਕਸ਼ਨ ਕਾਰਨ ਦੁੱਧ ਘੱਟ ਜਾਂਦਾ, ਭਾਵੇਂ ਆਪਾਂ ਜਿੰਨੀ ਮਰਜ਼ੀ ਖੁਰਾਕ ਪਾਈ ਜਾਈਏ, ਪਸ਼ੂ ਦੁੱਧ ਨਹੀਂ ਪੂਰਾ ਕਰਦਾ। ਇਹਦਾ ਕਿਸੇ ਕਾਬਲ ਡਾਕਟਰ ਨੂੰ ਸੱਦ ਕੇ ਇਲਾਜ ਕਰਾਉਣਾ ਚਾਹੀਦਾ। ਜਿੰਨਾ ਚਿਰ ਬੱਚੇਦਾਨੀ ਦੇ ਅੰਦਰੋਂ ਇਨਫੈਕਸ਼ਨ ਖਤਮ ਨਹੀਂ ਹੁੰਦੀ, ਪਸ਼ੂ ਦਾ ਦੁੱਧ ਨਹੀਂ ਪੂਰਾ ਹੁੰਦਾ। ਕਈ ਵਾਰੀ ਸੂਣ ਤੋਂ ਪਹਿਲਾਂ ਭਾਰ ਪੈਣ ਜਾਂ ਪਿੱਸਾ ਦਿਖਾਉਣ ਦੀ ਸਮੱਸਿਆ ਪਸ਼ੂ ਨੂੰ ਆ ਜਾਂਦੀ ਹੈ।
ਉਹਦੇ ਕਰਕੇ ਆਪਾਂ ਪਸ਼ੂ ਨੂੰ ਡਾਕਟਰ ਤੋਂ ਹਾਈ ਐਂਟੀਬਾਇਓਟਿਕ ਲਗਵਾਉਂਦੇ ਹਾਂ। ਕਈ ਵਾਰੀ ਦੇਸੀ ਟੋਟਕੇ ਵੀ ਵਰਤ ਲੈਂਦੇ ਆ ਜ਼ਿਮੀਂਦਾਰ, ਜਿਵੇਂ ਸੱਤਿਆਨਾਸੀ ਜਾਂ ਸਬਜ਼ਕਾਈ ਵਗੈਰਾ ਨਾ ਪਸ਼ੂ ਪਾਲਕ ਵਰਤ ਲੈਂਦੇ ਨੇ। ਇਹਦੇ ਨਾਲ ਵੀ ਪਸ਼ੂ ਦਾ ਦੁੱਧ ਘੱਟ ਜਾਂਦਾ ਅਤੇ ਪਸ਼ੂ ਲੰਮਾ ਸਮਾਂ ਦੁੱਧ 'ਤੇ ਨਹੀਂ ਆਉਂਦਾ। ਇਹ ਵੀ ਇੱਕ ਕਾਰਨ ਹੋ ਹੋ ਸਕਦਾ ਜਿਸ ਕਰਕੇ ਪਸ਼ੂ ਪੂਰਾ ਦੁੱਧ ਨਹੀਂ ਦਿੰਦੇ। ਇਹਨਾਂ ਸਾਰੇ ਕਾਰਨਾਂ ਨੂੰ ਧਿਆਨ 'ਚ ਰੱਖ ਕੇ ਪਸ਼ੂ ਦੀ ਜ਼ਰੂਰਤ ਦੇ ਮੁਤਾਬਕ ਪਹਿਲਾਂ ਤਾਂ ਇਲਾਜ ਕਰਾਉਣਾ ਜ਼ਰੂਰੀ ਹੈ। ਕਈ ਵਾਰ ਇਹਨਾਂ ਸਾਰੀਆਂ ਚੀਜ਼ਾਂ ਦੀ ਕੋਈ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਵੀ ਨਹੀਂ ਹੁੰਦੀ, ਤਾਂ ਵੀ ਪਸ਼ੂ ਪੂਰਾ ਦੁੱਧ ਨਹੀਂ ਦਿੰਦਾ। ਫਿਰ ਹੋ ਸਕਦਾ ਵੀ ਪਸ਼ੂ ਦੇ ਸਰੀਰ ਦੇ ਅੰਦਰ ਕੀੜੇ ਹੋਣ ਅਤੇ ਆਪਾਂ ਨੇ ਪਸ਼ੂ ਦੀ ਡੀਵਰਮਿੰਗ ਨਾ ਕੀਤੀ ਹੋਵੇ, ਇਹਦੇ ਨਾਲ ਵੀ ਪਸ਼ੂ ਦਾ ਦੁੱਧ ਘੱਟ ਜਾਂਦਾ, ਪਸ਼ੂ ਨਵੇਂ ਦੁੱਧ ਹੋਣ ਵਿੱਚ ਵੀ ਲੇਟ ਹੁੰਦਾ। ਸੋ ਸਾਨੂੰ ਸਮੇਂ ਸਿਰ ਡੀਵਰਮਿੰਗ ਕਰਨੀ ਵੀ ਜ਼ਰੂਰੀ ਹੈ। ਹਰ ਸਾਲ ਡੀਵਰਮਿੰਗ ਕਰੋ, ਸਾਲ 'ਚ ਘੱਟ ਤੋਂ ਘੱਟ ਦੋ ਵਾਰ ਕਰਨੀ ਚਾਹੀਦੀ ਹੈ। ਕਾਰਨ ਭਾਵੇਂ ਕੋਈ ਵੀ ਹੋਵੇ, ਪਸ਼ੂ ਦਾ ਦੁੱਧ ਘੱਟ ਜਾਂਦਾ ਤਾਂ ਫਿਰ ਆਪਾਂ ਪਸ਼ੂ ਨੂੰ ਦੁੱਧ 'ਤੇ ਲੈ ਕੇ ਆਉਣ ਦੇ ਲਈ ਇਹ ਫਾਰਮੂਲਾ ਵਰਤ ਸਕਦੇ ਹਾਂ, ਜਿਹੜਾ ਫਾਰਮੂਲਾ ਆਪਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਕਾਪੀ ਪੈਨ ਲੈ ਕੇ ਫਾਰਮੂਲੇ ਨੂੰ ਨੋਟ ਕਰ ਲਵੋ। ਕਿਰਪਾ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਆ ਕਰੋ। ਭਾਵੇਂ ਕਿਸੇ ਵੀ ਯੂਟਿਊਬਰ ਦੀ ਤੁਸੀਂ ਵੀਡੀਓ ਦੇਖ ਰਹੇ ਹੋ, ਇਨਫੋਰਮੇਸ਼ਨ ਵਾਲੀ ਜਿਹੜੀ ਵੀਡੀਓ ਪੂਰੀ ਦੇਖਣੀ ਚਾਹੀਦੀ ਹੈ, ਕਿਉਂਕਿ ਕਈ ਵਾਰੀ ਆਪਾਂ ਵੀਡੀਓ ਸਕਿੱਪ ਕਰ ਕਰਕੇ ਦੇਖਦੇ ਹਾਂ, ਉਹਦੇ ਨਾਲ ਜਿਹੜੀ ਇਨਫੋਰਮੇਸ਼ਨ ਸਕਿੱਪ ਹੋ ਜਾਂਦੀ ਹੈ, ਉਹੀ ਗੱਲ ਫਿਰ ਆਪਾਂ ਕਮੈਂਟ ਦੇ ਵਿੱਚ ਕਮੈਂਟ ਕਰਕੇ ਪੁੱਛਦੇ ਹਾਂ। ਥੋੜ੍ਹਾ ਜਿਹਾ ਟਾਈਮ ਕੱਢ ਲਿਆ ਕਰੋ, ਵੀਡੀਓ ਨੂੰ ਪੂਰਾ ਦੇਖਿਆ ਕਰੋ। ਫਾਰਮੂਲੇ ਦੇ ਬਾਰੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਚੀਨੀ ਲੈ ਲਓ ਪੰਜ ਸੌ ਗ੍ਰਾਮ, ਪੰਜਾਹ ਗ੍ਰਾਮ ਸਫੈਦ ਜੀਰਾ, ਜਿਹੜਾ ਦੂਆ ਸਿੰਪਲ ਜੀਰਾ ਉਹ ਨਹੀਂ ਲੈਣਾ, ਸਫੈਦ ਜੀਰਾ ਲੈਣਾ, ਅਤੇ ਪੰਜਾਹ ਗ੍ਰਾਮ ਸੌਂਫ, ਪੰਜਾਹ ਗ੍ਰਾਮ ਜਮੈਣ, ਇੱਕ ਸੌ ਪੰਜਾਹ ਐਮ ਐਲ ਮਿੱਠਾ ਤੇਲ, ਜਿਹਨੂੰ ਤਿਲਾਂ ਦਾ ਤੇਲ ਵੀ ਆਪਾਂ ਕਹਿੰਦੇ ਹਾਂ, ਇਹ ਲੈਣਾ, ਅਤੇ ਢਾਈ ਸੌ ਗ੍ਰਾਮ ਲੈਣੀ ਆਪਾਂ ਗੁਲਕੰਦ। ਹੁਣ ਇਹਨੂੰ ਬਣਾਉਣ ਦਾ ਫਾਰਮੂਲਾ ਕੀ ਹੈ, ਕਿਵੇਂ ਬਣਾਉਣਾ? ਸਭ ਤੋਂ ਪਹਿਲਾਂ ਚਾਰ ਪੰਜ ਲੀਟਰ ਪਾਣੀ ਦੇ ਵਿੱਚ ਚੀਨੀ ਪਾ ਲਓ, ਸਫੈਦ ਜੀਰਾ, ਜਮੈਣ ਅਤੇ ਸੌਂਫ, ਇਹ ਚਾਰੇ ਚੀਜ਼ਾਂ ਪਾਣੀ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਉਬਾਲ ਲਿਓ। ਯਾਦ ਰੱਖਣਾ, ਮਿੱਠਾ ਤੇਲ ਅਤੇ ਗੁਲਕੰਦ ਇਹਦੇ ਵਿੱਚ ਨਹੀਂ ਪਾਉਣਾ, ਇਹਨੂੰ ਰਲਾਉਣਾ ਨਹੀਂ ਅਤੇ ਉਬਾਲਣਾ ਨਹੀਂ ਹੈਗਾ। ਇਹ ਮਿੱਠੇ ਤੇਲ ਅਤੇ ਗੁਲਕੰਦ ਨੂੰ ਇਹਨਾਂ 'ਚ ਪਾ ਕੇ ਨਾਲ ਨਹੀਂ ਰਲਾ ਇਹਨਾਂ ਨੂੰ ਉਬਾਲਣਾ। ਜਦੋਂ ਚੰਗੀ ਤਰ੍ਹਾਂ ਚਾਰੇ ਚੀਜ਼ਾਂ ਉਬਲ ਜਾਣ ਤਾਂ ਹੇਠਾਂ ਲਾਹ ਕੇ ਠੰਡਾ ਹੋਣ 'ਤੇ ਮਿੱਠਾ ਤੇਲ ਅਤੇ ਗੁਲਕੰਦ ਇਹਦੇ ਵਿੱਚ ਰਲਾਉਣਾ। ਇਹ ਇੱਕ ਦਿਨ ਦੀ ਖੁਰਾਕ ਹੈ, ਅੱਠ ਦਿਨ ਇਸ ਤਰ੍ਹਾਂ ਪਸ਼ੂ ਨੂੰ ਦਿਓ, ਦੁੱਧ ਵਧਣਾ ਸ਼ੁਰੂ ਹੋ ਜਾਊਗਾ। ਜੇਕਰ ਪਸ਼ੂ ਨੂੰ ਆਪਾਂ ਲੇਟੀ ਸ਼ੁਰੂ ਕੀਤੀ ਹੋਈ ਹੈ ਤਾਂ ਲੇਟੀ ਦੇ ਨਾਲ ਵੀ ਆਪਾਂ ਇਹ ਦੇ ਸਕਦੇ ਹਾਂ ਅਤੇ ਜ਼ਰੂਰ ਦੇ ਵਿੱਚ ਦੁੱਧ ਦੇ ਵਿੱਚ ਜ਼ਰੂਰ ਵਾਧਾ ਜਿਹੜਾ ਹੋਊਗਾ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।